ਆਉਣ ਲੱਗਿਆ ਥੋੜਾ ਜਿਹਾ ਘੋੜੇ ਤੇ ਔਖਾ ਹੈ।
ਅੱਛਾ।
ਕਿਉਂਕਿ ਪੌੜੀ ਹੁੰਦੀ ਨਾ, ਪੌੜੀ ਫਿਰ ਘੋੜੇ ਤੇ ਬੜਾ ਔਖਾ ਹੈ।
ये वीडियो बन रहा है मेरे को।
ਹਾਂ।
अच्छा, सब्सक्राइब करो, सब्सक्राइब कर दो।
ਹਾਂਜੀ, ਜੈ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਪੈਦਲ ਗਏ ਸੀ ਤੁਸੀਂ? ਹਾਂ, ਪੈਦਲ ਗਏ। ਚਲੋ।
ਉਦੋਂ ਮੇਰਾ ਲੜਕਾ ਸੀ 6 ਸਾਲ ਦਾ, ਹੁਣ ਹੋ ਗਿਆ 38 ਸਾਲ ਦਾ ਉਹ।
ਵੀਰੇ, ਕਿੰਨਾ ਹੈਗਾ ਉੱਪਰ ਹੋਰ ਗੁਰਦੁਆਰਾ? ਥੋੜਾ ਕਿੰਨਾ ਕੁ ਹੋਊਗਾ?
ਘੰਟਾ ਲੱਗਣਾ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ। ਸਵੇਰ ਹੋ ਚੁੱਕੀ ਹੈ ਤੇ ਆਲਮੋਸਟ 5 ਵਜੇ ਨੇ ਅਜੇ, ਤੇ ਹੁਣ ਗੁਰਦੁਆਰਾ ਸਾਹਿਬ ਤੋਂ ਨਿਕਲਣ ਲੱਗੇ ਆ। ਇਸ ਵੇਲੇ ਗੱਡੀਆਂ ਮਿਲਦੀਆਂ ਇੱਥੋਂ 4 ਕਿਲੋਮੀਟਰ ਉੱਪਰ ਛੱਡਣਗੀਆਂ। ਗੱਠੜੀ ਅਸੀਂ ਸਮਾਨ ਅਸੀਂ ਇੱਥੇ ਹੀ ਰੱਖਤਾ ਵੀ ਜੇ ਉੱਧਰੋਂ ਵਾਪਸ ਗੋਬਿੰਦ ਧਾਮ ਰੁਕੇ ਤਾਂ ਸਮਾਨ ਜ਼ਿਆਦਾ ਚੱਕ ਕੇ ਨਾ ਜਾਈਏ, ਕਿਉਂਕਿ ਥੱਲੇ ਇੱਧਰ ਹੀ ਆਉਣਾ। ਵੱਡਾ ਬੈਗ ਅਸੀਂ ਇੱਧਰ ਰੱਖਤਾ, ਇੱਕ ਛੋਟਾ ਬੈਗ ਤਿਆਰ ਕਰ ਲਿਆ ਜਿਸ 'ਚ ਤੌਲੀਏ ਵਗੈਰਾ ਨੇ ਤੇ ਹੋਰ ਪਾਣੀ ਪੂਣੀ ਹੈਗਾ। ਤੇ ਉਸ ਤੋਂ ਇਲਾਵਾ ਇੱਧਰੋਂ ਹੁਣ ਬਾਹਰੋਂ ਜਾ ਕੇ ਗੱਡੀ ਲਵਾਂਗੇ ਅਸੀਂ। ਚਾਹ ਪਾਣੀ ਤਾਂ ਅਜੇ ਇੰਨਾ ਨਹੀਂ ਛਕਿਆ ਹੈਗਾ, ਕਿਉਂਕਿ ਮੈਨੂੰ ਆਦਤ ਨਹੀਂ ਹੈਗੀ ਸਵੇਰੇ ਸਵੇਰੇ ਇੰਨਾ ਜ਼ਿਆਦਾ ਤੜਕੇ ਖਾਣ ਦੀ। ਬਸ ਗੱਠੜੀ ਘਰ 'ਚ ਸਮਾਨ ਰੱਖਿਆ ਤੇ ਉੱਤੇ ਗੁਰਦੁਆਰਾ ਸਾਹਿਬ ਤੁਸੀਂ ਦੇਖ ਸਕਦੇ ਹੋ।
ਜੇ ਤਵ ਸਰਣੀ ਪਰੇ, ਤਿਨ ਕੇ ਦੁਸ਼ਟ ਦੁਖਿਤ ਮਰੇ। ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ।
ਉਰਿਓਂ ਲਗਭਗ 10 ਤੋਂ 15 ਕਿਲੋਮੀਟਰ ਦਾ ਜਿਹੜਾ ਹੈਗਾ ਟਰੈਕਿੰਗ ਆ ਆਪਣੀ। 4 ਕਿਲੋਮੀਟਰ ਜਿਹੜੇ ਵਿੱਚੋਂ ਘੱਟ ਜਾਂਦੇ, ਕਿਉਂਕਿ ਗੱਡੀ ਉੱਪਰ ਛੱਡ ਆਉਂਦੀ ਆਪਾਂ ਨੂੰ, ਉਹਦੇ 50-50 ਰੁਪਏ ਲੱਗਦੇ ਆ। ਬਾਹਰ ਜਾ ਕੇ ਹੁਣ ਉਹ ਗੱਡੀ ਲਵਾਂਗੇ। ਬਾਬਾ ਜੀ, ਉਰੇ ਜਿਹੜੀ 4 ਕਿਲੋਮੀਟਰ ਉੱਪਰ ਜਾਣ ਨੂੰ ਗੱਡੀ ਮਿਲਦੀ, ਕਿੱਧਰੋਂ ਮਿਲੂਗੀ? ਇੱਧਰੋਂ ਹੀ? ਅੱਛਾ, ਉੱਧਰ ਹੀ ਚੱਲੇ ਹੋ ਤੁਸੀਂ। ਗੁਰਦੁਆਰਾ ਸਾਹਿਬ ਤੋਂ ਲੈਫਟ ਮੁੜ ਕੇ ਜਦੋਂ ਆਪਾਂ ਬਾਹਰ ਨਿਕਲਦੇ ਆ ਨਾ, ਉਦੋਂ ਇੱਧਰੋਂ ਆ ਪੌੜੀਆਂ ਚੜ੍ਹ ਕੇ ਉੱਪਰ ਗੱਡੀਆਂ ਖੜੀਆਂ। ਐਸੇ ਚ ਵੀ ਬਹਿ ਜਾਈਏ?
50 ਰੁਪਏ ਸਵਾਰੀ।
ਇੱਕ ਸਵਾਰੀ?
ਹਾਂਜੀ, ਇੱਕ ਸਵਾਰੀ ਦਾ।
ਬੈਠ ਬ్రో। ਚੱਲ ਵੀ ਚੱਲ ਚੱਲ ਚੱਲ। ਉਰੇ ਛੱਡਿਆ ਗੱਡੀ ਨੇ ਸਾਨੂੰ ਤੇ ਇੱਧਰ ਆਪਣੀ ਜਿਹੜੀ ਰਜਿਸਟ੍ਰੇਸ਼ਨ ਕਰਦੇ ਆ ਹੁਣ ਇਹ ਇੱਧਰ ਇਹਨਾਂ ਕਾਊਂਟਰਾਂ ਤੇ ਉਹ ਦਿਖਾਉਣਾ ਆ। ਪੁੱਲਣਾ ਪਿੰਡ ਆ, ਪੁੱਲਣਾ ਥਾਂ ਦਾ ਨਾਂ ਆ ਜਿੱਥੇ ਅਸੀਂ ਰੁਕੇ ਹੁਣ। ਇੱਥੋਂ ਹੁਣ ਅਸੀਂ ਪੈਦਲ ਜਾਣਾ, ਲਗਭਗ 10-11 ਕਿਲੋਮੀਟਰ ਆ ਇੱਥੋਂ। ਚੱਲੀਏ। ਚੱਲ ਭਾਈ ਉੱਧਰ।
ਬਾਹਰ ਗੋ, ਬਾਹਰ ਗੋ।
ਕਿੰਨੇ ਪੈਸੇ ਲੈਣੇ ਭਾਈ ਇਹਦੇ? कितने पैसे लेते हैं?
ऐसे?
हाँ।
दे देना 1800 रुपये।
ਇੱਕ ਸਾਈਡ ਦਾ। ਸੋ ਹੁਣ ਅਸੀਂ ਕਰੀਬ 1 ਕਿਲੋਮੀਟਰ ਤੱਕ ਉੱਪਰ ਆ ਗਏ ਹਾਂ ਤੇ ਪਿੱਛੇ ਜੇ ਤੁਸੀਂ ਘੋੜਿਆਂ ਜਾਂ ਖੱਚਰਾਂ ਤੇ ਜਾਣਾ ਤਾਂ 1500 ਤੋਂ 2000 ਦੇ ਵਿੱਚ ਵਿੱਚ ਲੈਂਦੇ ਆ। ਉਰੇ ਜਿਹੜੀ ਉੱਦਾਂ ਚੜ੍ਹਾਈ ਹੈ ਉਹ ਸੌਖੀ ਹੈ, ਜਦੋਂ ਪੌੜੀਆਂ ਹੁੰਦੀਆਂ ਨਾ ਉਦੋਂ ਜ਼ੋਰ ਲੱਗਦਾ। ਤੇ ਆ ਪੱਥਰ ਦੀ ਬਣਾਈ ਹੋਈ ਹੈ ਇਹਨਾਂ ਨੇ, ਪੱਥਰ ਆਪ ਜੜਿਆ ਇਸ ਰਸਤੇ 'ਚ ਇਹਨਾਂ ਨੇ ਤਾਂ ਕਿ ਪੈਰ ਨਾ ਤਿਲਕੇ ਕਿਸੇ ਦਾ। ਉਰੇ ਜਿਹੜਾ ਸਮਾਨ ਵੀ ਆ ਉਹ ਖੱਚਰਾਂ ਤੇ ਹੀ ਲੈ ਕੇ ਜਾਂਦੇ ਆ। ਆ ਮੂਹਰੇ ਦੇਖ ਸਕਦੇ ਹੋ ਤੁਸੀਂ, ਉੱਪਰ ਦੁਕਾਨਾਂ ਦਾ ਜਾਂ ਗੁਰਦੁਆਰੇ ਤਾਈਂ ਜਾਂ ਹੈਲੀਕਾਪਟਰ ਦੇ ਨਾਲ ਵੀ ਜਾਂਦਾ। ਰਾਹ 'ਚ ਵਿੱਚ ਵਿਚਾਲੇ ਇਦਾਂ ਦੁਕਾਨਾਂ ਵੀ ਨੇ, ਪਰ ਇੱਥੇ ਲਾ ਲਓ ਵੀ ਡਬਲ ਰੇਟ ਤੇ ਹੀ ਸਮਾਨ ਦਿੰਦੇ ਆ ਇਹ, ਭੋਰਾ ਲਿਹਾਜ਼ ਨਹੀਂ ਕਰਦੇ। ਉਰੇ ਨੇਪਾਲੀ ਬਹੁਤ ਨੇ, ਨੇਪਾਲ ਦੇ ਲੋਕ ਬਹੁਤ ਨੇ। कहाँ से हो? काठमांडू, पोखरा?
काठमांडू।
काठमांडू से हो तीनों ना यार, धन्यवाद। काठमांडू से यहाँ काम के लिए, सीजन के लिए आते हो बस?
हाँ जी। हाँ।
वहाँ क्या करते हो काठमांडू में?
ऐसे खेती।
खेती?
हाँ, खेती करके बैठे हैं।
यहाँ क्या करते हो?
इधर इधर।
हाँ।
इधर आके तो काम करते हैं ना, काम।
किस चीज़ का?
ऐसे कन्नी गंदी करते हैं ना।
हाँ।
कन्नी गंदी ऐसे।
अच्छा, वो करते हो।
हाँ जी।
तगड़े हो यार तुम गोरखे।
हाँ जी।
तगड़े हो। कितने पैसे लेते हो उसके?
अभी मालूम नहीं पड़ता, ऊपर जाके मालूम होगा।
ਅੱਛਾ, ਚਲੋ ਠੀਕ ਹੈ ਬਾਈ। ਉਰੇ ਯਾਰ ਨੇਪਾਲੀ ਬਹੁਤ ਨੇ ਇਸ Hemkunt sahib ਦੀ ਚੜ੍ਹਾਈ ਤੇ, ਜਿਹੜੇ ਪਿੱਠੂ ਨਹੀਂ ਲੈ ਕੇ ਘੁੰਮਦੇ ਹੁੰਦੇ ਉਹ ਨੇ। ਉਹ ਹੁਣ ਆਪ ਜਾਂਦੇ ਪਏ ਆ ਤੇ ਕਹਿੰਦੇ ਅਸੀਂ ਸੀਜ਼ਨ ਤੋਂ ਬਾਅਦ ਪਿੱਠੂ ਉੱਪਰ ਹੀ ਛੱਡ ਜਾਂਦੇ ਆ। ਹੁਣ ਉਹ ਉੱਪਰ ਚੜ੍ਹਾਈ ਕਰਦੇ ਪਏ ਆ ਤੇ ਪਿੱਠੂ ਚੱਕਣਗੇ ਆਪਣੇ, ਫੇਰ ਨੀਚੇ ਆਉਣਗੇ। ਤੇ 4 ਮਹੀਨੇ ਦਾ ਸੀਜ਼ਨ ਲਾਉਂਦੇ ਆ ਇੱਥੇ। 4 ਮਹੀਨਿਆਂ 'ਚ ਤੁਸੀਂ ਲਾ ਕੇ ਚੱਲੋ, ਜੇ ਦਿਹਾੜੀ ਦਾ 2000 ਵੀ ਕਮਾਉਂਦੇ ਆ ਤਾਂ ਲਗਭਗ 2.5-3 ਲੱਖ ਰੁਪਇਆ ਇੱਥੋਂ ਬਣਾ ਕੇ ਜਾਂਦੇ ਆ ਆਰਾਮ ਨਾਲ। 90% ਤੋਂ ਜ਼ਿਆਦਾ ਇੱਥੇ ਜਿੰਨੇ ਪਿੱਠੂ ਨੇ ਸਾਰੇ ਨੇਪਾਲ ਤੋਂ ਹੋਣੇ ਆ। ਐਂਡ ਪਤਲੇ ਪਤਲੇ ਨੇ, ਪਰ ਲੱਤਾਂ ਉਹਨਾਂ ਦੀਆਂ ਲੱਤਾਂ 'ਚ ਇੰਨੀ ਜਾਨ ਆ ਨਾ ਕਿ ਆਰਾਮ ਨਾਲ ਚੜ੍ਹੀ ਜਾਂਦੇ ਆ ਚੜ੍ਹਾਈ। ਹੁਣ ਇਧਰੋਂ ਦਾ ਪਲੇਨ ਆ, ਮਤਲਬ ਜਿੰਨੀ ਸਾਨੂੰ ਥੋੜੀ ਔਖ ਲੱਗਦੀ ਪਈ ਹੈ ਹਨਾ, ਉਹ ਤਾਂ ਬਹੁਤ ਆਰਾਮ ਨਾਲ ਚੜ੍ਹਦੇ ਪਏ ਕਿਉਂਕਿ ਉਹਨਾਂ ਦੀਆਂ ਲੱਤਾਂ ਗਿੱਝੀਆਂ ਹੋਈਆਂ। ਉਰੇ ਐਦਾਂ ਥਾਂ ਥਾਂ ਤੇ ਥੋੜੇ ਥੋੜੇ ਚਿਰ ਬਾਅਦ ਨਿੱਕੇ ਨਿੱਕੇ ਢਾਬੇ ਜਿਹੇ ਬਣੇ ਹੋਏ ਆ। ਆ ਡਰਾਈ ਫਰੂਟ ਰੱਖੀ ਬੈਠਾ ਬਾਈ। ਇਹ ਕਿੱਥੇ ਲੈ ਕੇ ਚੱਲੇ ਹੋ ਸਮਾਨ? ये कहाँ पे लेके जा रहे हो सामान?
ये आधे रास्ते।
दुकान पे। नाम क्या है इसका?
रानी।
रानी। ओदा उसका नाम क्या है?
इसका नाम भी रानी है, इसका नाम है शिवानी।
रानी और शिवानी।
जी।
अच्छा, <laughs> किसने रखे नाम इनके?
हमने।
हाथ हाथ लगा लें, कुछ कहती तो नहीं?
नहीं नहीं, कुछ नहीं कहेगी।
वो थकती नहीं है? कितने चक्कर लगवाते हो दिन के?
बस एक चक्कर।
एक चक्कर लगवाते हो? खुद भी ऊपर रुकोगे?
नहीं, आ जाना।
आएंगे। और शिवानी, हाँ भी ਰਾਣੀ। ਬਾਬਾ ਜੀ ਜਾਏ ਉੱਤੇ?
ਹਾਂਜੀ ਹਾਂਜੀ ਹਾਂਜੀ।
ਕਿੱਦਣ ਗਏ ਸੀ? ਕੱਲ?
ਕੱਲ ਗਏ ਜੀ।
ਪੈਦਲ ਗਏ ਸੀ ਕਿ ਇਹਨਾਂ ਦੇ ਘੋੜਿਆਂ ਤੇ?
ਨਹੀਂ, ਘੋੜੇ ਤੇ ਜਾਓਗੇ ਤਾਂ ਵਧੀਆ।
ਤੇ ਪੈਦਲ ਨਹੀਂ ਗਏ? ਤੁਸੀਂ ਕਿਵੇਂ ਗਏ ਸੀ?
ਮੈਂ ਘੋੜੇ ਤੇ ਗਿਆ ਸੀ।
ਘੋੜੇ ਤੇ ਗਏ ਸੀ?
ਹਾਂਜੀ ਹਾਂਜੀ।
ਹੁਣ ਉਦਾਂ ਸਿਹਤ ਠੀਕ ਆ?
ਹਾਂਜੀ, ਬਹੁਤ ਵਧੀਆ। ਆਉਣ ਲੱਗਿਆ ਥੋੜਾ ਜਿਹਾ ਘੋੜੇ ਤੇ ਔਖਾ ਹੈ, ਕਿਉਂਕਿ ਪੌੜੀ ਹੁੰਦਾ ਨਾ, ਪੌੜੀ ਫਿਰ ਘੋੜੇ ਤੇ ਬੜਾ ਔਖਾ ਹੈ।
ਅੱਛਾ। ਹਾਂ, ਝਟਕੇ ਵੱਜਦੇ ਆ।
ਹਾਂਜੀ, ਜਾਣ ਲੱਗਿਆ ਵਧੀਆ। ਜਾ ਜੇ ਘੋੜੇ ਤੇ ਆਇਆ ਜੇ ਤੁਰ ਕੇ।
ਠੀਕ ਹੈ ਬਾਬਾ ਜੀ, ਧੰਨਵਾਦ। ਠੀਕ ਹੈ ਬਾਬਾ ਜੀ, ਧੰਨਵਾਦ। तुम लोग तो भाई तगड़े हो, तुम नहीं थकते हैं?
नहीं।
तुम नहीं थकते, तुम्हें आदत पड़ गई है अब।
थकता है यार। नहीं।
हाँ, वहाँ पे नेपाल में क्या करते हो?
हम नेपाल में ऐसे ही खाली बैठे हैं।
खाली बैठे रहते हो?
हाँ, तो काम करता है, कुछ मिला है तो ना।
यहाँ आके मेहनत करते हो? अच्छा।
ऐसे है।
<laughs> ਮੈਂ ਕਿਹਾ ਨੇਪਾਲ ਕੀ ਕਰਦੇ ਨੇ, ਕਹਿੰਦੇ ਨਹੀਂ ਉੱਥੇ ਇਦਾਂ ਹੀ ਫਿਰਦੇ ਆ।
आप वीडियो बन रखे है मेरे को।
अच्छा नहीं खाते।
ਹਾਂ।
अच्छा, सब्सक्राइब करो, सब्सक्राइब कर दो।
ब्लॉगर आए।
अच्छा।
हाँ।
ਹਾਂਜੀ, ਜਾਏ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਪੈਦਲ ਗਏ ਸੀ ਤੁਸੀਂ?
हाँ।
ਪੈਦਲ ਗਏ ਸੀ, ਠੀਕ ਹੋ?
हाँ बढ़िया।
ਚਲੋ ਜੀ, ਲੁਧਿਆਣੇ ਹੋ ਜੀ ਤੁਸੀਂ? ਅੱਛਾ। ਉਰੋਂ ਅੱਧੇ ਨਾਲੋਂ ਵੱਧ ਅਸੀਂ ਰਸਤੇ ਆ ਗਏ ਆ ਤੇ ਉਰੇ ਚਾਹ ਦਾ ਲੰਗਰ ਲੱਗਾ। ਇਧਰੋਂ ਚੜ੍ਹਾਈ ਖਾਸੀ ਸਿੱਧੀ ਸੀਗੀ, ਤਾਂ ਕਰਕੇ ਸਾਹ ਬਹੁਤ ਚੜ ਗਿਆ। ਹੋ ਵਾਹਿਗੁਰੂ। ਇਸ ਗੱਲੋਂ ਆਪਣੇ ਵਾਲੇ ਬਾਹਲੇ ਚੰਗੇ ਨੇ ਯਾਰ, ਵੀ ਦੇਖੋ ਥੱਲੋਂ ਤੁਸੀਂ ਥੱਕੇ ਆਉਂਦੇ ਹੋ ਨਾ, ਤਾਂ ਉੱਪਰ ਲੰਗਰ ਲੱਗਾ ਹੋਇਆ, ਚਾਹ ਦਾ ਲੰਗਰ ਲੱਗਾ, ਜੇ ਕਿਸੇ ਨੇ ਦਵਾਈ ਲੈਣੀ ਦਵਾਈ ਵੀ ਲੈ ਸਕਦਾ। ਤੇ ਸਾਹਮਣੇ ਉੱਥੇ ਮੂਹਰੇ ਲੱਤਾਂ ਵੀ ਘੁੱਟ ਦਿੰਦੇ ਨੇ, ਜੇ ਕਿਸੇ ਦੀਆਂ ਲੱਤਾਂ ਬਾਹਾਂ ਦੁਖਦੀਆਂ ਉਹ ਵੀ ਬੰਦਾ ਇੱਥੇ ਮਾਲਿਸ਼ ਕਰਾ ਸਕਦਾ। ਤਾਂ ਇੱਦੋਂ ਗਾਹਾਂ ਤੁਸੀਂ 4-5 ਕਿਲੋਮੀਟਰ ਅੱਗੇ ਹੋਰ ਜਾਣਾ। ਸੋ ਇੱਧਰੋਂ ਚਾਹ ਪੀ ਕੇ ਤੇ ਆਪਾਂ ਵਿਹਲੇ ਹੋ ਕੇ ਫਿਰ ਚੱਲਦੇ ਹਾਂ। ਇੱਧਰੋਂ ਅਸੀਂ ਹੁਣ ਇਸ ਪੁੱਲ ਤੇ ਆਏ ਆ ਜਿਹੜਾ ਕਨੈਕਟ ਕਰਦਾ ਉੱਧਰੋਂ ਇਸ ਪਹਾੜ ਨੂੰ। ਦੇਖੋ ਕਿੱਡਾ ਸੋਹਣਾ ਪੁੱਲ ਆ ਯਾਰ, ਤੇ ਆਲੇ ਦੁਆਲੇ ਮੌਸਮ ਦੇਖੋ ਕਿੰਨਾ ਘੈਂਟ ਆ, ਪਾਣੀ ਦਾ ਫਲੋ ਦੇਖੋ ਕਿੱਡੀ ਤੇਜ਼ ਹੈ। ਉਹ ਜਾਂਦਾ ਜਸਪ੍ਰੀਤ ਆਪਣਾ। ਕਿੰਨੇ ਸਾਲ ਪਹਿਲਾਂ ਆਏ ਸੀ ਬਾਬਾ ਜੀ ਤੁਸੀਂ?
20-22 ਸਾਲ।
20-22 ਸਾਲ।
ਉਦੋਂ ਮੇਰਾ ਲੜਕਾ ਸੀ 6 ਸਾਲ ਦਾ, ਹੁਣ ਹੋ ਗਿਆ 38 ਸਾਲ ਦਾ ਉਹ।
ਹਾਂ, ਮੈਂ ਵੇਖਿਆ ਤੁਸੀਂ ਜਮਾ ਨਹੀਂ ਰੁਕੇ ਹੈਗੇ।
ਤੁਰੇ ਆਏ ਹੌਲੀ ਹੌਲੀ।
ਹਾਂ, ਅਸੀਂ ਤਾਂ ਫੇਰ ਹੰਭ ਜਾਂਦੇ ਹਾਂ, ਤੁਸੀਂ ਨਹੀਂ ਥੱਕੇ ਜਮਾ ਵੀ।
ਅੱਛਾ ਜੀ। ਉਹ ਮੇਰੇ ਨਾਲੋਂ 8 ਸਾਲ 10 ਸਾਲ ਛੋਟਾ ਹੈ।
ਛੋਟੇ ਨੇ ਉਹ? ਅੱਛਾ, ਚਲੋ ਵਧੀਆ।
ਛੋਟਾ ਹੈ ਮੇਰੇ ਨਾਲੋਂ।
ਵੀਰੇ ਕਿੰਨਾ ਹੈਗਾ ਉੱਪਰ ਹੋਰ ਗੁਰਦੁਆਰਾ? ਥੋੜਾ ਕਿੰਨਾ ਕੁ ਹੋਊਗਾ? ਅੱਛਾ,
आधा घंटा भी जब आप आराम से बैठ बैठ के जाओगे तब।
ਮੋੜ ਮੋੜ ਕੇ 200-300 ਮੀਟਰ ਹੈਲੀਪੈਡ ਆ, ਉੱਥੇ ਰੈਸਟ ਮਾਰ ਲਓ।
ਉੱਪਰ ਜਾਇਆ ਜਾਊ ਅੱਜ ਗੁਰਦੁਆਰਾ ਸਾਹਿਬ?
ਭਰਾਵਾ ਤੁਸੀਂ ਆ ਜਾਣਾ, ਤੁਹਾਡੇ ਕੋਲ ਤੁਹਾਡੀ ਹਾਲਤ ਕੀ ਹੈ?
ਸਹੀ ਗੱਲ ਹੈ।
ਉੱਪਰ ਗੁਰਦੁਆਰਾ ਸਾਹਿਬ ਜਾ ਕੇ ਰੈਸਟ ਮਾਰੋ, ਕੱਲ ਨੂੰ ਜਾਓ ਤੁਸੀਂ।
ਕੱਲ੍ਹ ਹੀ ਜਾਈਏ ਫਿਰ।
ਠੀਕ।
ਇੱਥੋਂ ਹੁਣ ਅਸੀਂ ਨੇੜੇ ਹੀ ਆ, ਇੱਥੋਂ ਲਾ ਲਓ ਵੀ 15-20 ਮਿੰਟ ਦਾ ਰਾਹ ਹੋਰ ਆ। ਤੇ ਉਹ ਪੁਲ ਜੇ ਤੋਂ ਬਾਅਦ ਜਮਾ ਸਾਰੀ ਉੱਚੀ ਚੜ੍ਹਾਈ ਸੀਗੀ, ਤਾਂ ਬਾਹਲਾ ਔਖਾ। ਮੈਨੂੰ ਪਸੀਨਾ ਜ਼ਿਆਦਾ ਆਉਂਦਾ, ਤਾਂ ਮੇਰੇ ਸਰੀਰ 'ਚ ਜਮਾ ਪਾਣੀ ਜਿਹਾ ਨਾ ਮੁੱਕਿਆ ਪਿਆ, ਤਾਂ ਲੱਤਾਂ ਮੇਰੀਆਂ ਬਾਹਲੀਆਂ ਹੰਭ ਗਈਆਂ। ਤੇ ਇੱਧਰੋਂ ਬਸ ਥੋੜ੍ਹਾ ਹੋਰ ਆ, ਫਿਰ ਆਪਾਂ ਗੋਬਿੰਦ ਧਾਮ ਗੁਰਦੁਆਰੇ ਪਹੁੰਚ ਜਾਂਗੇ, ਉੱਥੇ ਰੈਸਟ ਕਰਾਂਗੇ। ਕੱਲ੍ਹ ਸੁਬਾਹ ਹੀ ਜਾਵਾਂਗੇ ਗੁਰਦੁਆਰੇ ਯਾਰ, ਅੱਜ ਨਹੀਂ ਜਾਂਦੇ। ਵਾਹਿਗੁਰੂ ਜੀ। ਹੁਣ ਮੇਰੇ ਪਿੱਛੇ ਵੇਖ ਸਕਦੇ ਹੋ ਅਸੀਂ ਵਿਊ ਪੁਆਇੰਟ ਤੇ ਪਹੁੰਚ ਚੁੱਕੇ ਹਾਂ। ਇੱਥੋਂ ਗੁਰਦੁਆਰਾ 500-700 ਮੀਟਰ ਹੀ ਹੋਣਾ ਸਿਰਫ। ਤੇ ਇੱਥੇ ਹੈਲੀਕਾਪਟਰ ਨੇ ਜਿਹੜੇ ਆ ਕੇ ਰੁਕਦੇ ਨੇ, ਉਰੇ ਹੀ ਲੈਂਡ ਹੁੰਦੇ ਨੇ। ਸਾਹਮਣੇ ਵੇਖ ਸਕਦੇ ਹੋ, ਤੇ ਉਰੋਂ ਵਿਊ ਵੇਖੋ ਕਿੱਡਾ ਸੋਹਣਾ। ਵਾਹਿਗੁਰੂ, ਕਮਾਲ ਹੀ ਹੈ ਯਾਰ।
ਅਸੀਂ ਸੋਚਦੇ ਸੀ ਵੀ ਅੱਜ ਹੀ ਗੁਰਦੁਆਰੇ ਜਾਵਾਂਗੇ, ਹਾਲਾਂਕਿ ਟਾਈਮ ਅਜੇ ਸਿਰਫ 9 ਵਜੇ ਹੈ, 5 ਵਜੇ ਤੁਰੇ ਸੀ ਅਸੀਂ, ਰੁਕ ਰੁਕ ਕੇ ਆਏ ਹਾਂ, ਪਰ ਥੱਕ ਬਹੁਤ ਗਏ ਆ। ਜੇ ਰੈਸਟ ਨਹੀਂ ਲਾਵਾਂਗੇ ਨਾ, ਕਿਉਂਕਿ ਉੱਪਰ ਚੜ੍ਹਾਈ ਹੋਰ ਔਖੀ ਹੈ, ਤਾਂ ਬਿਮਾਰ ਹੋਣ ਦੇ ਚਾਂਸਸ ਜ਼ਿਆਦਾ ਨੇ। ਸੋ ਉਰੇ ਰੁਕਾਂਗੇ, ਫੇਰ ਜਾਵਾਂਗੇ। ਬੱਲੋ ਵੀਰ ਬਣੇ ਉੱਤੇ ਜਾ ਕੇ ਮੇਰੀਆਂ ਲੱਤਾਂ ਘੁੱਟਦੀ ਭਰਾ।
ਹਾਂ ਹਾਂ, ਤੇਲ ਵੀ ਲਾ ਦੂੰਗਾ ਚੰਗੀ ਤਰ੍ਹਾਂ।
ਹਾਂ,
ਹਾਂ,
thank you ਭਰਾ, thank you.
Done bro, ਠੀਕ ਆ।
ਓਕੇ, ਧੰਨਵਾਦ ਤੇਰਾ। ਸੋ ਕੁੱਲ 4.25 ਘੰਟਿਆਂ ਬਾਅਦ ਅਸੀਂ ਉੱਪਰ ਗੁਰਦੁਆਰਾ ਸਾਹਿਬ, ਗੁਰਦੁਆਰਾ ਗੋਬਿੰਦ ਧਾਮ ਪਹੁੰਚ ਗਏ ਹਾਂ। ਇੱਥੇ ਤੱਕ ਹੀ ਸੀ। ਓਏ, ਉਹ ਦੇਖੋ ਜੀ ਸਾਹਮਣੇ ਗੁਰਦੁਆਰਾ ਸਾਹਿਬ। ਉਹ ਗੁਰਦੁਆਰਾ ਹੀ ਹੈ ਨਾ ਇਹ? ਗੁਰਦੁਆਰਾ ਯਹੀਂ ਪੇ ਹੈ ਨਾ?
ਹਾਂਜੀ ਹਾਂਜੀ, ਅੱਗੇ ਹੈ, 5 ਮਿੰਟ में ਪਹੁੰਚਾਂਗੇ।
ਅੱਗੇ ਹੈ। ਓਏ ਨਹੀਂ ਜੀ ਹੈਗਾ, ਚੱਕ ਲਾ, ਫੜ ਲਾ।
ਬਸ ਜੀ।
ਬਸ ਉਹ ਰੰਗ ਬਦਲਦਾ ਦੂਜਾ, ਚੱਕ ਲਾ, ਫੜ ਲਾ ਯਾਰ, ਉਹ ਰੰਗ ਬਦਲਦਾ।
ਲੈ ਫੜੋ ਮੁੰਡੇ।
ਉਹ ਇੱਥੇ ਫੜੀ ਰੱਖ ਜੇ
ਮੈਂ ਯਾਰ ਕੀ ਜਾਣਾ, ਤੇਰੇ ਲਈ ਰੱਖਾ।
ਤੇ ਉੱਥੇ ਕੱਲ ਨੂੰ ਫੜ ਲਾਂਗੇ, ਉੱਥੇ ਰੱਖ ਦੀ ਕਿਤੇ। ਉਰੇ ਰੈਸਟ ਦਵਾਉਂਦੇ ਆ ਇਹਨਾਂ ਨੂੰ। ਵਾਹਿਗੁਰੂ ਵਾਹਿਗੁਰੂ। ਹੁਣ ਅਸੀਂ ਗੋਬਿੰਦ ਧਾਮ ਗੁਰਦੁਆਰਾ ਸਾਹਿਬ ਪਹੁੰਚ ਗਏ ਸੀ ਤੇ ਇੱਥੋਂ ਅਜੇ ਅਸੀਂ ਜਿਹੜਾ ਹਾਲ ਲੈਣਾ ਉਹਦਾ ਅਜੇ 11 ਵਜੇ ਖੁੱਲ੍ਹਣਾ ਆ ਖਿੜਕੀ, ਫਿਰ ਦੇਖਦੇ ਹਾਂ। ਅਜੇ ਆਪਾਂ ਚਾਹ ਪਾਣੀ ਛਕ ਲਈਏ, ਬਾਹਲੀ ਥਕਾਵਟ ਹੋਈ ਪਈ ਤੇ ਭੁੱਖ ਵੀ ਬਹੁਤ ਲੱਗੀ ਆ। ਵਾਹਿਗੁਰੂ। ਇੱਧਰ ਤਾਂ ਦਰਬਾਰ ਹਾਲ ਆ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਵਾਹਿਗੁਰੂ ਵਾਹਿਗੁਰੂ। ਆ ਜਾ ਜਸਪ੍ਰੀਤ, ਇੱਧਰ ਆ ਜਾ। ਇਸ ਸਾਈਡ ਆ ਜੀ ਲੰਗਰ ਹਾਲ। ਵਾਹਿਗੁਰੂ। ਇਸ ਵੇਲੇ ਸ਼ਾਮ ਦਾ ਵੇਲਾ ਤੇ ਅਸੀਂ ਬਾਜ਼ਾਰ 'ਚ ਹਾਂ ਤੇ ਇਸ ਪਹਾੜ ਦੇ ਪਿੱਛੇ ਜਿਹੜਾ Hemkunt sahib ਗੁਰਦੁਆਰਾ, ਇੱਧਰ ਸਾਰੀ ਮਾਰਕੀਟ ਹੈ। ਇੱਧਰ ਤੁਸੀਂ ਬੱਦਲ ਦੇਖ ਸਕਦੇ ਹੋ ਪਹਾੜਾਂ 'ਚ ਕਿੰਨੇ ਸੋਹਣੇ ਆ। ਵਾਹਿਗੁਰੂ।
ਪੂੜੀਆਂ ਖਾਣੀਆਂ ਪੂੜੀਆਂ?
ਸਾਡਾ ਕੰਮ ਖਰਾਬ ਹੀ ਹੈਗਾ।
ਗੁਲਾਬ ਜਾਮਣਾ ਕਿੰਨੇ ਦੀ ਪਲੇਟ ਆ?
ਕੋਈ ਨਹੀਂ।
ਦੋ ਪਲੇਟਾਂ ਭਾਲਦਾ ਸੋਚ, ਦੋ ਪਲੇਟਾਂ ਭਾਲਦਾ ਐਡੇ ਭਾੜ।
ਉਹ ਨਹੀਂ, ਉਹ ਕਹਿੰਦਾ ਦੋ, ਮੈਨੂੰ ਕਹਿੰਦਾ 100 ਚ ਦੋ।
ਦੋ ਭਟੂਰੇ ਦਊਗਾ।
ਫਿਰ ਭਟੂਰੇ ਥੋੜੀ ਬੋਲਿਆ, ਕਹਿੰਦਾ 100 ਚ ਦੋ। ਮੈਂ ਕਿਹਾ ਦੋ ਪਲੇਟਾਂ, ਫਿਰ ਮੈਂ ਪੁੱਛਿਆ।